ਤੁਹਾਨੂੰ ਬਹੁਤ ਸਾਰਾ ਮੁਬਾਰਕਾਂ ਇਸ ਗੱਲ ਦੀਆਂ ਕਿ ਤੁਸੀਂ ਸਾਥ ਦੇ ਰਹੇ ਹੋ ਤਾਂ ਸਾਨੂੰ ਹੌਸਲਾ ਮਿਲ ਰਿਹਾ, ਕਿਉਂਕਿ ਪਬਲਿਕ ਦੀ ਸਪੋਰਟ ਤੋਂ ਬਿਨਾਂ ਕੋਈ ਵੀ, ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਜੇ ਪਬਲਿਕ ਦੀ ਸਪੋਰਟ ਨਾ ਹੋਵੇ ਫਿਰ ਫਿਰ ਲੋਕ ਲਹਿਰ ਨਹੀਂ ਬਣ ਸਕਦੀ। ਤਾਂ ਲੋਕ ਨਾਲ ਨੇ, ਹੁਣ ਲੋਕ ਖੁੱਲ੍ਹ ਕੇ ਬੋਲਦੇ ਨੇ ਆ ਜੀ ਆ ਜੀ। ਪਹਿਲਾਂ ਲੋਕ ਦੱਸਦੇ ਨਹੀਂ ਸੀ ਵੀ ਪਤਾ ਨਹੀਂ ਕੋਈ ਐ ਨਾ ਹੋ ਜੇ, ਉਹ ਨਾ ਹੋ ਜੇ। ਅਸੀਂ ਕਿਹਾ ਵੀ ਦੱਸ ਦਿਓ ਥੋੜ੍ਹਾ ਜਿਹਾ, ਸਾਡੀ ਸਪੋਰਟ ਕਰੋ, ਅਸੀਂ ਬਾਕੀ ਕੰਮ ਸਾਡਾ। ਤੋਂ ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਕਮੀ ਆਈ ਹੈ। ਇਹ ਨਹੀਂ ਕਹਿੰਦੇ ਸੀ ਸਾਰਾ ਖਤਮ ਹੋ ਗਿਆ, ਥੋੜ੍ਹਾ ਲੁਕ ਛਿਪ ਕੇ ਚੱਲਦਾ ਹੋਊਗਾ, ਪਰ ਸ਼ਰੇਆਮ ਵਾਲਾ ਬੰਦ ਹੋ ਗਿਆ ਜਿਹੜਾ ਕੰਮ ਸੀ, ਔਰ ਜਾਰੀ ਹੈ ਹਜੇ ਉਹ ਯੁੱਧ। ਕੋਈ ਇਹ ਨਹੀਂ ਹੈਗਾ ਕਿ ਉਹਦੀ ਕੋਈ ਤਰੀਕ ਹੈ, ਉਹ ਯੁੱਧ ਵੀ ਜਾਰੀ ਹੈ। ਆ ਨੁਕਸਾਨ ਹੋਇਆ ਹੜ੍ਹਾਂ 'ਚ, ਉਹਦੇ ਵਾਸਤੇ ਵੀ ਅਸੀਂ ਖੜ੍ਹੇ ਹਾਂ। ਸਰਕਾਰ ਦਾ ਕੰਮ ਸ਼ੁਰੂ ਹੈ, ਰੀਹੈਬ, ਰੀਸਟਰਕਚਰਿੰਗ, ਦੁਬਾਰਾ ਸਕੂਲ ਬਣਾਉਣੇ ਪੈਣਗੇ, ਦੁਬਾਰਾ ਕਾਲਜ, ਸੜਕਾਂ, ਪੁਲ ਬਣਾਉਣੇ ਪੈਣਗੇ, ਬਣਾ ਲਾਂਗੇ, ਕੋਈ ਗੱਲ ਨਹੀਂ। ਕੁਦਰਤ ਦੀ ਮਾਰ ਹੈ, ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਸੋ ਅਸੀਂ ਤਾਂ ਜਦੋਂ ਭੁਚਾਲ ਆਉਂਦਾ ਤੇ ਤੁਰਕੀ ਜਾ ਕੇ ਲੰਗਰ ਲਾ ਲੈਂਦੇ ਪੰਜਾਬੀ, ਅਸੀਂ ਤਾਂ ਕੇਰਲਾ 'ਚ ਕੋਈ ਸੁਨਾਮੀ ਆ ਗਈ ਜਾਂ ਕੋਈ ਹੜ੍ਹ ਆ ਗਏ, ਉੱਥੇ ਜਾ ਕੇ ਸਾਡਾ ਰੈੱਡ ਕਰਾਸ ਬਾਅਦ 'ਚ ਪਹੁੰਚਦੀ ਹੈ, ਸਾਡਾ ਲੰਗਰ ਜਿਹੜਾ ਉਹ ਪਹਿਲਾਂ ਲੱਗ ਜਾਂਦਾ। ਸੋ ਅਸੀਂ ਇਹ ਤਾਂ ਇਹ ਤਾਂ ਸੰਕਟ ਹੀ ਸਾਡੇ ਉੱਤੇ ਖੁਦ ਖੁਦ ਤੇ ਸਾਡੇ ਭਰਾਵਾਂ ਤੇ ਆਇਆ, ਤਾਂ ਇਹਨੂੰ ਤਾਂ ਅਸੀਂ ਓਵਰਕਮ ਕਰ ਦਿਆਂਗੇ।